ਵੈਸੇ ਤੁਹਾਡਾ ਰਾਹ ਇੱਥੋਂ ਕਿੱਥੇ, ਕਿੱਧਰਲਾ ਵਾ?
ਉਹ ਪਰਲੀ।
ਉਧਰ ਦੀ ਰਾਹ ਵਾ?
ਹਾਂਜੀ।
ਆਹ ਰਾਹ ਐਂ ਜਾਂਦਾ ਹਨਾ?
ਹਾਂ।
ਥੱਲੇ ਜਾਣਾ।
ਉਹ ਤੂੰ ਪੰਗੇ ਲਿਆ ਕਰ ਚੁੱਕਿਆ
ਆ ਨਿਓਲਾ ਮਿਲਿਆ ਜੀ ਤੁਰੇ ਜਾਂਦੇ।
ਹਾਂ, ਨਹੀਂ, ਨਹੀਂ, ਇਹ ਵੱਢ ਕੇ ਖਾ ਜੂਗਾ ਜੋ।
ਬਚਾ ਦਿਓ ਯਾਰ ਜੇ ਬਚਾਉਣਾ ਤਾਂ।
ਹਾਂ, ਪਾਣੀ ਵੜ ਗਿਆ ਘਰਾਂ 'ਚ।
ਸੱਪ ਦੇ ਵਿੱਚ ਨਿਓਲਾ, ਪਾਣੀ ਦੇ ਵਿੱਚ।
ਕਿੱਥੇ ਜੀਆ ਜਾਂਦਾ?
ਉਹ ਦੇਖੋ ਸੰਗਤ ਜੀ, ਉਹ ਸਾਹਮਣੇ ਗੁਰਦੁਆਰਾ ਸਾਹਿਬ ਆ ਤੇ ਗੁਰਦੁਆਰਾ ਸਾਹਿਬ ਪੂਰਾ ਪਾਣੀ ਦੇ ਵਿੱਚ 10-10 ਫੁੱਟ ਜਿਹੜੀ ਇਮਾਰਤ ਆ ਉਹ ਡੁੱਬ ਚੁੱਕੀ ਆ। ਉਹ ਸਾਹਮਣੇ ਫੋਰ ਲੇਨ ਵਾਲਾ ਪੁਲ ਆ ਤੇ ਫੋਰ ਲੇਨ ਵਾਲੇ ਪੁਲ ਤੋਂ ਪਾਰ, ਜਿਵੇਂ ਵੀਰ ਹੋਣੀ ਦੱਸਦੇ ਆ ਵੀ ਪੁਲ ਤੋਂ ਪਾਰ ਬਿਲਕੁਲ ਵੀ ਕੋਈ ਰਸਤਾ ਨਹੀਂ ਹੈ ਤੇ ਹੁਣ ਜਮਾਂ ਬਿਲਕੁਲ ਸਮੁੰਦਰ ਬਣ ਗਿਆ ਵਾ। ਤੇ ਕੱਲ੍ਹ ਨੂੰ ਬੋਟ ਦਾ ਪ੍ਰਬੰਧ ਕਰਕੇ ਤੇ ਉੱਧਰ ਜਾਣ ਦੀ ਕੋਸ਼ਿਸ਼ ਕਰਾਂਗੇ। ਆਹ ਵੀਰ ਟਰਾਲੀ ਭਰ ਕੇ ਲੈ ਕੇ ਜਾ ਰਹੇ ਨੇ ਪੀਣ ਵਾਲਾ ਪਾਣੀ, ਰਾਸ਼ਨ, ਤੇ ਆਹ ਵੀਰ ਛੱਡ ਕੇ ਆ ਰਹੇ ਨੇ। ਇਹਨਾਂ ਭਰਾਵਾਂ ਨੇ ਬਹੁਤ ਯੋਗਦਾਨ ਆ ਜਿਹੜਾ ਉਹਨਾਂ ਲੋਕਾਂ ਤੱਕ ਰਾਸ਼ਨ ਕੱਪੜਾ ਪਹੁੰਚਾਉਣ ਦੇ ਵਿੱਚ, ਜਿਹੜੇ ਲੋਕਾਂ ਤੱਕ ਨਹੀਂ ਪਹੁੰਚ ਰਿਹਾ।